ਰੁਕੋ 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 ਰੁਕੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਿਰਫ ਤਿੰਨ ਮਿੰਟ ਲੈਣਾ ਤੁਹਾਡੇ, ਵੀਡੀਓ ਨੂੰ ਸਕਿਪ ਨਾ ਕਰਿਓ, ਬਹੁਤ ਹੀ ਜ਼ਿਆਦਾ ਜ਼ਰੂਰੀ ਤੇ ਇੰਪੋਰਟੈਂਟਸ ਵੀਡੀਓ ਹੈ। ਆਹ ਦੇਖੋ, ਦੇਖ ਰਹੇ ਹੋ ਬੱਚੇ ਤੁਸੀਂ, ਘੱਟੋ ਘੱਟ ਦੋ ਸੌ ਬੱਚਾ ਇਸ ਸਕੂਲ ਦੇ ਵਿੱਚ ਪੜ੍ਹ ਰਿਹਾ ਔਰ ਇਹਨਾਂ ਬੱਚਿਆਂ ਤੋਂ ਕਿਸੇ ਤੋਂ ਵੀ ਇੱਕ ਰੁਪਈਆ ਵੀ ਫੀਸ ਨਹੀਂ ਲਈ ਜਾਂਦੀ। ਸੰਗਤ ਜੀ, ਇਹ ਹੈ Khalsa mission public school free education centre, ਜਿੱਥੇ ਪੜ੍ਹਨ ਵਾਲੇ ਬੱਚਿਆਂ ਤੋਂ ਕੋਈ ਵੀ ਫੀਸ ਨਹੀਂ ਲਈ ਜਾਂਦੀ। ਛੋਟਾ ਜਿਹਾ ਸਾਡਾ ਸਕੂਲ ਹੈ ਤੇ ਛੋਟੇ ਛੋਟੇ ਬੱਚੇ ਤੁਸੀਂ ਦੇਖ ਰਹੇ ਹੋ ਕਿਵੇਂ ਪੜ੍ਹ ਰਹੇ ਨੇ। ਤੇ ਹੁਣ ਇੱਕ ਬਹੁਤ ਹੀ ਗੰਭੀਰ ਮਸਲਾ ਸਾਡੇ ਲਈ, ਸਾਡੇ ਸਾਹਮਣੇ ਇੱਕ ਚੁਣੌਤੀ ਹੈ ਜਿਹੜੀ ਕਿ ਤੁਸੀਂ ਪੂਰੀ ਕਰਨੀ ਹੈ। ਉਹ ਚੁਣੌਤੀ ਕੀ ਹੈ ਜੀ? ਇਹ ਬੱਚੇ ਚਾਹੁੰਦੇ ਨੇ ਕਿ ਅਸੀਂ ਦਸਵੀਂ ਬਾਰ੍ਹਵੀਂ ਇਸੇ ਸਕੂਲ 'ਚ ਪੜ੍ਹੀਏ, ਪਰ ਹਜੇ ਫਿਲਹਾਲ ਅੱਠਵੀਂ ਤੱਕ ਇੱਥੇ ਪੜ੍ਹ ਰਹੇ ਨੇ। ਤੇ ਹੁਣ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਦੀਵਾਰ ਤੁਸੀਂ ਦੇਖ ਰਹੇ ਹੋ ਜਿਹੜੀ, ਇਸ ਦੀਵਾਰ ਦੇ ਪਿਛਲੇ ਪਾਸੇ ਚਾਰ ਸੌ ਗਜ ਦਾ ਪਲਾਟ ਹੈ ਜੋ ਕਿ ਆਪਾਂ ਹੁਣ ਦੋ ਮਹੀਨਿਆਂ ਦੇ ਵਿੱਚ ਖਰੀਦਣਾ ਹੈ। ਅੱਠ ਹਜ਼ਾਰ ਰੁਪਏ ਗਜ ਨੂੰ ਇਹ ਜਗ੍ਹਾ ਮਿਲ ਰਹੀ ਹੈ। ਉਹ ਪਲਾਟ ਵੀ ਤੁਹਾਨੂੰ ਦਿਖਾਉਂਦੇ ਹਾਂ। ਆਹ ਤੁਸੀਂ ਦੇਖ ਰਹੇ ਹੋ ਜੀ ਪਲਾਟ ਬਾਹਰ, ਆਹ ਪਲਾਟ ਜਿਹੜਾ ਤੁਸੀਂ ਦੇਖ ਰਹੇ ਹੋ ਸੰਗਤ ਜੀ, ਚਾਰ ਸੌ ਗਜ ਦਾ ਪਲਾਟ ਹੈ, ਆਪਾਂ ਖਰੀਦਣਾ ਔਰ ਇਸ ਸਕੂਲ ਨੂੰ ਆਪਾਂ ਦਸਵੀਂ ਬਾਰ੍ਹਵੀਂ ਤੱਕ ਲੈ ਕੇ ਜਾਣਾ। ਗੱਲਾਂ ਤਾਂ ਬੜੀਆਂ ਕਰਦੇ ਹੋ ਤੁਸੀਂ ਵੀ ਸਾਡੀ ਕੌਮ ਹੈ ਜਿਹੜੀ ਪੜ੍ਹਾਈ ਵੱਲ ਧਿਆਨ ਨਹੀਂ ਦੇ ਰਹੀ, ਪਰ ਕੌਮ ਦਾ ਕੁਝ ਹਿੱਸਾ, ਜੇ ਕੌਮ ਦੇ ਬੱਚੇ ਕੁਝ ਇਸ ਵਿਸ਼ੇ ਦੇ ਉੱਤੇ ਕੰਮ ਕਰ ਰਹੇ ਨੇ, ਫਿਰ ਉਹਨਾਂ ਦਾ ਸਾਥ ਵੀ ਤਾਂ ਦਿਓ। ਬਹੁਤ ਸਾਰੇ ਸਾਡੀ ਕੌਮ ਦੇ ਵਿੱਚ ਐਸੇ ਵੀ ਨੇ ਜਿਹੜੇ ਕਰੋੜਾਂ ਰੁਪਏ ਦੇ ਫੁੱਲ ਇੱਕ ਇੱਕ ਦਿਨ ਵਾਸਤੇ ਲਗਵਾ ਦਿੰਦੇ ਨੇ, ਸਵੇਰੇ ਲਗਾਏ ਰਾਤ ਨੂੰ ਮੁਰਝਾ ਜਾਣਗੇ, ਕੂੜੇ ਦੇ ਢੇਰ 'ਤੇ ਪਏ ਦਿਖਣਗੇ, ਪਰ ਆਹ ਜਿਹੜੇ ਫੁੱਲ ਨੇ ਨਾ, ਇਹਨਾਂ ਨੇ ਰਹਿੰਦੀ ਦੁਨੀਆ ਤੱਕ ਖੁਸ਼ਬੂ ਫੈਲਾਉਣੀ ਹੈ। ਇਹਨਾਂ ਦਾ ਭਵਿੱਖ ਬਣਾ ਦਿਓ, ਕਿਉਂਕਿ ਆਉਣ ਵਾਲਾ ਸਮਾਂ ਸਾਡੀ ਕੌਮ ਨੂੰ ਇਹਨਾਂ ਬੱਚਿਆਂ ਨੇ ਹੀ ਸੰਭਾਲਣਾ ਹੈ। ਸੋ ਇਹ ਕਾਰਜ ਸੰਗਤ ਜੀ ਹੁਣ ਤੁਹਾਡਾ। ਆ ਸਕਰੀਨ ਦੇ ਉੱਤੇ ਸਾਡਾ ਕਿਊ ਆਰ ਕੋਡ ਵੀ ਚੱਲ ਰਿਹਾ, ਸਕੈਨਰ ਚੱਲ ਰਿਹਾ, ਸਾਡੇ ਨੰਬਰ ਚੱਲ ਰਹੇ ਨੇ, ਸਾਡੇ ਸਕੂਲ ਦਾ ਐਡਰੈਸ ਚੱਲ ਰਿਹਾ। ਕਦੇ ਵੀ ਤੁਸੀਂ ਪਹੁੰਚੋ ਰਸੂਲਪੁਰ ਸੈਦਾਂ ਪਟਿਆਲਾ ਵਿਖੇ ਭਾਰਤ ਨਗਰ ਕਲੋਨੀ ਦੇ ਵਿੱਚ ਇਹ Khalsa mission public school free education centre ਜੋ ਚੱਲ ਰਿਹਾ, ਤੇ ਸਾਡੇ ਨੰਬਰਾਂ 'ਤੇ ਸੰਪਰਕ ਕਰਕੇ ਜਾਣਕਾਰੀ ਤੁਸੀਂ ਲੈ ਸਕਦੇ ਹੋ। ਦੇਖਦੇ ਹੋ ਤੁਸੀਂ ਇਹ ਸਾਰੇ ਬੱਚੇ ਇਸ ਸਕੂਲ ਦੇ ਵਿੱਚ ਪੜ੍ਹ ਰਹੇ ਨੇ ਔਰ ਬੱਚਿਆਂ ਦੀ ਕੀ ਇੱਛਾ ਉਹ ਵੀ ਤੁਹਾਨੂੰ ਗੱਲਬਾਤ ਤੁਹਾਡੇ ਨਾਲ ਕਰਾਂਗੇ। ਸਾਰਾ ਸਟਾਫ ਖੜ੍ਹਿਆ, ਬੜੀ ਇੱਛਾ ਸਾਡੀ ਕਿ ਬੱਚੇ ਇਸ ਸਕੂਲ ਦੇ ਵਿੱਚੋਂ ਆਪਣੀ ਦਸਵੀਂ ਬਾਰ੍ਹਵੀਂ ਦੀ ਪੜ੍ਹਾਈ ਕਰਕੇ ਚੰਗੇ ਇਨਸਾਨ ਬਣ ਕੇ ਇੱਥੋਂ ਨਿਕਲਣ ਅਤੇ ਆਪਣੀਆਂ ਅਗਲੀਆਂ ਪੜ੍ਹਾਈਆਂ ਨੇ ਜਿਹੜੀਆਂ ਇੱਕ ਚੰਗੇ ਗੁਰਸਿੱਖ ਬਣ ਕੇ ਕਰਨ। ਸੋ ਇਹ ਉਪਰਾਲੇ ਸੰਗਤ ਜੀ ਗੁਰੂ ਸਾਹਿਬ ਨੇ ਸਾਡੀ ਝੋਲੀ 'ਚ ਪਾਏ ਨੇ, ਪਰ ਤੁਹਾਡੇ ਸਾਥ ਤੋਂ ਬਗੈਰ ਇਹ ਨਹੀਂ ਹੋ ਸਕਦੇ। ਵੱਡੇ ਵੱਡੇ ਅਸੀਂ ਨਗਰ ਕੀਰਤਨ, ਵੱਡੇ ਵੱਡੇ ਦਰਬਾਰ ਅਸੀਂ ਬਣਾ ਰਹੇ ਹਾਂ ਗੁਰੂ ਘਰ। ਮੁਬਾਰਕਾਂ ਨੇ ਸਾਰਿਆਂ ਨੂੰ, ਜਿਹੜਾ ਜੋ ਵੀ ਸੇਵਾ ਕਰ ਰਿਹਾ, ਗੁਰੂ ਸਾਹਿਬ ਜਿਸ ਤੋਂ ਜੋ ਸੇਵਾ ਲੈ ਰਹੇ ਨੇ ਮੁਬਾਰਕ ਹੈ, ਪਰ ਇਹ ਸੇਵਾ ਸਭ ਤੋਂ ਵੱਡੀ ਤੇ ਸਭ ਤੋਂ ਉੱਤਮ ਸੇਵਾ ਹੈ। ਗੁਰੂ ਸਾਹਿਬ ਨੇ ਕਿਹਾ ਨਾ ਬਾਣੀ ਦੇ ਵਿੱਚ, ਅਕਲੀ ਸਾਹਿਬ ਸੇਵੀਐ ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ ਅਕਲੀ ਕੀਚੈ ਦਾਨ। ਅਕਲ ਜੇ ਪਰਮਾਤਮਾ ਨੇ ਸਾਨੂੰ ਦਿੱਤੀ ਹੈ ਤਾਂ ਆਪਾਂ ਉਸ ਦਾ ਸਹੀ ਵਰਤੋਂ ਕਰੀਏ, ਉਸ ਦੀ ਰੱਜਿਆਂ ਨੂੰ ਨਾ ਰਜਾਈਏ। ਸੰਗਤ ਜੀ, ਇੱਕ ਟਾਈਮ ਕਿਸੇ ਨੂੰ ਪ੍ਰਸ਼ਾਦਾ ਛਕਾਤਾ, ਦੂਜੇ ਟਾਈਮ ਅਗਲਾ ਫਿਰ ਭੁੱਖਾ ਹੈ, ਪਰ ਜੇ ਕਿਸੇ ਨੂੰ ਪ੍ਰਸ਼ਾਦਾ ਕਮਾਉਣਾ ਸਿਖਾਤਾ ਤਾਂ ਉਹਨੇ ਕਈਆਂ ਦੇ ਢਿੱਡ ਭਰ ਦੇਣੇ ਨੇ।
ਸੋ ਬਹੁਤੀਆਂ ਗੱਲਾਂ ਨਹੀਂ ਤੁਹਾਡੇ ਨਾਲ ਕਰਨੀਆਂ। ਬੱਚੇ ਤੁਸੀਂ ਦੇਖ ਰਹੇ ਹੋ, ਐਡਰੈਸ ਸਾਡੀ ਸਕਰੀਨ ਤੇ, ਨੰਬਰ ਸਾਡੇ ਚੱਲ ਰਹੇ ਨੇ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਵੱਧ ਤੋਂ ਵੱਧ ਸਹਿਯੋਗ ਦਿਓ। ਇੱਕ ਗੱਜ ਦੋ ਗੱਜ ਦੀ ਸੇਵਾ, ਅੱਠ ਹਜ਼ਾਰ ਰੁਪਏ ਗੱਜ ਨੂੰ ਇਹ ਜਗ੍ਹਾ ਸਾਨੂੰ ਮਿਲੀ ਹੈ ਤੇ ਆਪਾਂ ਇਹਦੀ ਰਜਿਸਟਰੀ ਕਰਾਉਣੀ ਹੈ ਜੁਲਾਈ ਦੇ ਮਹੀਨੇ ਦੇ ਵਿੱਚ। ਤੇ ਵੱਧ ਤੋਂ ਵੱਧ ਆਪ ਜੀ ਆਪਣਾ ਯੋਗਦਾਨ ਪਾਓ ਤਾਂ ਕਿ ਇਸ ਕਾਰਜ ਨੂੰ ਆਪਾਂ ਸੰਪੂਰਨ ਕਰੀਏ, ਫਤਿਹ ਕਰੀਏ ਟੀਚਾ, ਤੇ ਇਸ ਸਕੂਲ ਦੀ ਬਿਲਡਿੰਗ ਨੂੰ ਹੋਰ ਵਧੀਆ ਬਣਾਈਏ, ਬੱਚਿਆਂ ਨੂੰ ਖੇਡਣ ਲਈ ਥਾਂ ਮਿਲੇ, ਬੱਚਿਆਂ ਨੂੰ ਪੜ੍ਹਨ ਲਈ ਖੁੱਲ੍ਹੀ ਥਾਂ ਮਿਲੇ, ਵਧੀਆ ਤਰੀਕੇ ਦੀ ਬਿਲਡਿੰਗ ਬਣੇ। ਸੋ ਬੜੇ ਮਨ ਦੇ ਵਿੱਚ ਸੁਪਨੇ ਨੇ, ਚਾਅ ਨੇ, ਉਹ ਸਾਰੇ ਤੁਸੀਂ ਹੀ ਪੂਰੇ ਕਰਨੇ ਆ।
ਮੇਰਾ ਸੁਪਨਾ ਹੈ ਕਿ ਮੈਂ ਡਾਕਟਰ ਬਣਾ। ਮੈਨੂੰ ਇਸ ਸਕੂਲ 'ਚ ਬਹੁਤ ਵਧੀਆ ਵਿੱਦਿਆ ਪ੍ਰਾਪਤ ਹੋ ਰਹੀ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਡਾਕਟਰ ਬਣਾ ਤਾਂ ਪਲੀਜ਼ ਸਕੂਲ ਨੂੰ ਸਪੋਰਟ ਕਰੋ।
ਸਾਡੀ ਇਹੀ ਮੰਗ ਹੈ ਕਿ ਅਸੀਂ ਦਸਵੀਂ ਬਾਰ੍ਹਵੀਂ ਇੱਥੇ ਹੀ ਕਰਕੇ ਜਾਈਏ, ਕਿ ਸਾਡਾ ਸਕੂਲ ਵੱਡਾ ਹੋਵੇ ਅਤੇ ਤੁਸੀਂ ਸਾਡਾ ਸਾਥ ਹੀ ਦੇਣਾ ਹੈ।
Please support us.
Please support us.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।